आ जाओ, कोई दिक्कत कोई दिक्कत नहीं। भाई, इस वीडियो में आप चेहरा दिखाओ भी मालिक ने लिया कब्जा।
ਆ ਸਾਡੇ ਨਾਲ ਜੁੜੇ ਹੋਏ ਨੇ ਸਤੀਸ਼ ਕੁਮਾਰ ਜੀ। ਇਹਨਾਂ ਨੇ ਬੈਂਕ ਤੋਂ ਕਰਜ਼ਾ ਲਿਆ ਸੀ। ਬੈਂਕ ਤੋਂ ਕਰਜ਼ਾ ਲੈਣ ਤੋਂ ਬਾਅਦ ਇਹ ਕਰਜ਼ਾ ਭਰਨ ਲਈ ਤਿਆਰ ਵੀ ਨੇ। ਉਸ ਤੋਂ ਬਾਵਜੂਦ ਇਹਨਾਂ ਦਾ ਆਰੋਪ ਹੈ ਕਿ ਬੈਂਕ ਵਾਲਿਆਂ ਨੇ ਤਹਿਸੀਲਦਾਰ ਦੇ ਥਰੂ ਉਹਨਾਂ ਦੇ ਮਕਾਨ ਤੇ ਸੀਲ ਲਾਤੀ, ਕਬਜ਼ਾ ਕਰ ਲਿਆ। ਅੱਜ ਸਤੀਸ਼ ਕੁਮਾਰ ਜੀ ਵੱਲੋਂ ਉਸ ਜਿਹੜਾ ਸੀਲ ਲਾਈ ਹੋਈ ਸੀ, ਉਹ ਤੋੜ ਦਿੱਤੀ ਗਈ ਹੈ। ਆਓ ਪੁੱਛਦੇ ਹਾਂ ਕਿ ਉਹਨਾਂ ਨੇ ਇਹ ਜਿਹੜੀ ਸੀਲ ਤੋੜੀ ਹੈ, ਉਹ ਕਿਉਂ ਤੋੜੀ ਹੈ, ਇਹਦੇ ਪਿੱਛੇ ਕੀ ਲੌਜੀਕ ਹੈ?
ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਨਮਸਕਾਰ ਜੀ। ਕਿਉਂਕਿ ਮੈਨੂੰ ਬੈਂਕ ਨੇ ਧੋਖੇ ਦੇ ਨਾਲ ਰੱਖਿਆ ਹੈ। ਹਾਈ ਕੋਰਟ ਜਾ ਕੇ ਮੈਨੂੰ ਇਹੀ ਕਿਹਾ ਗਿਆ ਸੀ ਕਿ ਮੈਨੂੰ ਸਾਨੂੰ ਕੋਲ ਸਾਡੇ ਕੋਲ ਹਾਈ ਕੋਰਟ ਦਾ ਆਰਡਰ ਹੈ, ਅਸੀਂ ਪੋਸੈਸ਼ਨ ਲੈਣਾ ਹੈ। ਮੈਂ ਇਹਨਾਂ ਨੂੰ ਬਾਰ-ਬਾਰ ਕਹਿ ਰਿਹਾ ਸੀ ਵੀ ਮੈਨੂੰ ਦਿਖਾਓ ਹਾਈ ਕੋਰਟ ਦਾ ਆਰਡਰ ਕਿੱਥੇ ਹੈ, ਦਿਖਾਓ ਮੈਨੂੰ ਹਾਈ ਕੋਰਟ ਦਾ ਆਰਡਰ ਕਿੱਥੇ ਹੈ। ਪਰ ਇਹਨਾਂ ਕੋਲ ਹਾਈ ਕੋਰਟ ਦਾ ਆਰਡਰ ਨਹੀਂ ਸੀ, ਨਾ ਇਹਨਾਂ ਨੇ ਮੈਨੂੰ ਦਿਖਾਇਆ। ਇਹਨਾਂ ਨੇ ਮੇਰੇ ਘਰ ਨੂੰ ਤਾਲਾ ਲਾ ਕੇ ਸਾਨੂੰ ਘਰੋਂ ਬਾਹਰ ਕੱਢ ਦਿੱਤਾ। ਮੈਂ ਫਿਰ ਵੀ ਬੈਂਕ ਗਿਆ, ਪੈਸੇ ਲੈ ਕੇ ਗਿਆ ਇਹਨਾਂ ਕੋਲ ਕਿ ਜਿਹੜੇ ਪੈਸੇ ਜਾਇਜ਼ ਬਣਦੇ ਆ ਮੇਰੇ ਕੋਲ, ਜਿਹੜੇ ਲੈ ਲਓ ਪੈਸੇ ਜਿਹੜੇ। ਇਹ ਮੇਰੇ ਆਨੀ ਕਾਨੀ ਨਹੀਂ ਕੀਤੀ, ਮੇਰੇ ਕੋਲ ਤਿੰਨ ਗੁਣਾ, ਚਾਰ ਗੁਣਾ, ਪੰਜ ਗੁਣਾ ਪੈਸੇ ਮੰਗਣ ਲੱਗੇ। ਇੰਨੇ ਪੈਸੇ ਭਲਾ ਬੰਦਾ ਕਿੱਥੋਂ ਦੇ ਸਕੇਗਾ? ਜੋ ਜਾਇਜ਼ ਪੈਸੇ ਹਨ, ਜੋ ਆਰ ਬੀ I the guideline ਕਹਿੰਦੀ ਹੈ, ਮੈਂ ਉਹਦੇ ਖਰਾ ਉਤਰ ਰਿਹਾ, ਮੈਂ ਪੈਸੇ ਦੇਣ ਨੂੰ ਤਿਆਰ ਹਾਂ। ਜਦ ਕਿ ਮੇਰਾ ਕੇਸ ਡੀ ਆਰ ਟੀ 'ਚ ਪੈਂਡਿੰਗ ਪਿਆ ਹੈ। ਮੈਂ ਫਿਰ ਵੀ ਕਹਿ ਰਿਹਾ, ਜੋ ਜੱਜ ਸਾਹਿਬ ਫੈਸਲਾ ਕਰਨਗੇ ਮੈਨੂੰ ਮਨਜ਼ੂਰ ਹੈ। ਜਦ ਬੰਦੇ ਕੋਲ ਦਸ ਹਜ਼ਾਰ ਰੁਪਏ ਕਿਸ਼ਤ ਭਰਨ ਵਾਸਤੇ ਨਹੀਂ ਹੈ, ਤਾਂ ਉਹ ਸਾਰਾ ਪੈਸਾ ਕਿੱਥੋਂ ਮੋੜੇਗਾ? ਮੈਂ ਇਹ ਵੀ ਕਹਿ ਸਕਦਾ, ਮੇਰੇ ਕੋਲ ਕਿਸ਼ਤਾਂ ਬਣਾ ਦਿਓ ਮੇਰੀਆਂ। ਨਾ ਇਹ ਕਿਸ਼ਤਾਂ ਬਣਾਉਂਦੇ ਆ, ਨਾ ਵਨ ਟਾਈਮ ਸੈਟਲਮੈਂਟ ਕਰਦੇ ਆ। ਇਹਨਾਂ ਦਾ ਇੱਕੋ ਹੀ ਲੌਜੀਕ ਹੈ ਕਿ ਮੈਂ ਤੁਹਾਡੇ ਮਕਾਨ ਤੇ ਕਬਜ਼ਾ ਕਰਨਾ ਹੈ, ਤੁਹਾਡੇ ਮਕਾਨ ਤੇ ਮੇਰੇ ਕੋਲ ਗਾਹਕ ਵੀ ਹੈਗੇ, ਸੱਤਰ ਸੱਤਰ ਲੱਖ ਦੇ, ਅੱਸੀ ਅੱਸੀ ਲੱਖ ਦੇ ਗਾਹਕ ਹੈਗੇ, ਇਸੇ ਨੂੰ ਲੈ ਕੇ ਬੈਠੇ ਹਾਂ, ਤਾਂ ਮੇਰੇ ਕੋਲ ਪੈਸੇ ਨਹੀਂ ਜਮ੍ਹਾਂ ਕਰਾ ਰਹੇ। ਤਾਂ ਫਿਰ ਮੈਨੂੰ ਗੁੱਸੇ ਵਿੱਚ ਆ ਕੇ ਮੈਨੂੰ ਆਪਣਾ ਤਾਲਾ ਤੋੜਨਾ ਪਿਆ।
ਸਤੀਸ਼ ਜੀ, ਤੁਸੀਂ ਕਦੋਂ ਲੱਗ- ਅ, ਕਰਜ਼ਾ ਲਿਆ ਸੀ ਤੇ ਕਿੰਨਾ ਕਰਜ਼ਾ ਸੀਗਾ?
ਮੈਂ ਲਗਭਗ ਦੋ ਹਜ਼ਾਰ ਪੰਦਰਾਂ ਵਿੱਚ ਇਹਨਾਂ ਨੇ ਮੇਰੀ ਇੱਕ ਜ਼ਿਮੀਂਦਾਰ ਲਿਮਟ ਬਣਾਈ ਸੀ, ਕਿਉਂਕਿ ਮੇਰਾ ਆੜ੍ਹਤ ਦਾ ਕੰਮ ਹੈ। ਹਾਲਾਂਕਿ ਉਸ ਤੋਂ ਪਹਿਲਾਂ ਵੀ ਮੇਰੇ ਦੋ ਤਿੰਨ ਬੈਂਕ ਖਾ- ਲਿਮਟਾਂ ਰਹੀਆਂ ਸੀ। ਇਹਨਾਂ ਦੇ ਇਹਨਾਂ ਨੇ ਮੈਨੂੰ ਲਾਲਚ ਦੇ ਕੇ ਵੀ ਤੇਰੀ ਲਿਮਟ ਉੱਥੇ ਚਾਲੀ ਲੱਖ ਰੁਪਏ ਦੀ ਹੈ, ਮੈਂ ਤੇਰੀ ਚੁਰੰਜਾ ਲੱਖ ਲਿਮਟ ਬਣਾ ਦਿੰਦਾ। ਹਰ ਵਪਾਰੀ ਨੂੰ ਲਾਲਚ ਹੁੰਦਾ ਹੈ ਕਿ ਮੇਰੇ ਕੋਲ ਜਿੰਨਾ ਪੈਸਾ ਹੋਵੇਗਾ, ਮੈਂ ਉਨਾ ਕਾਰੋਬਾਰ ਕਰਾਂਗਾ। ਛੇ ਸਾਲ ਦੋ ਦੋ ਸਾਲ ਬਾਅਦ ਇਹਨਾਂ ਨੇ ਮੇਰੀ ਲਿਮਟ ਨੌ ਲੱਖ ਰੁਪਏ ਘਟਾ ਦਿੱਤੀ। ਮੈਨੂੰ ਕੋਈ ਇਹਨਾਂ ਨੇ ਇਨਫੋਰਮੇਸ਼ਨ ਨਹੀਂ ਦਿੱਤੀ ਕਿ ਤੇਰੀ ਲਿਮਟ ਘਟ ਰਹੀ ਹੈ, ਜਿਸ ਦੇ ਹਿਸਾਬ ਨਾਲ ਮੇਰੇ ਦੋ ਤਿੰਨ ਚੈੱਕ ਵੀ ਡਿਸਓਨਰ ਹੋ ਗਏ ਸੀ। ਫਿਰ ਮੈਂ ਇਹਨਾਂ ਨੂੰ ਪੁੱਛਿਆ ਤਾਂ ਇਹਨਾਂ ਨੇ ਕਿਹਾ ਵੀ ਤੇਰੀ ਪ੍ਰੋਪਰਟੀ ਦੀ ਵੈਲਿਊ ਘਟ ਗਈ ਹੈ, ਤੇਰੀ ਅਸੀਂ ਲਿਮਟ ਘਟਾ ਦਿੱਤੀ ਹੈ। ਤਾਂ ਮੈਂ ਸੋਚਿਆ ਚੱਲ ਕੋਈ ਨਹੀਂ, ਲਿਮਟ ਘਟ ਗਈ, ਕਰਜ਼ਾ ਘਟ ਗਿਆ, ਕੋਈ ਗੱਲ ਨਹੀਂ। ਛੇ ਮਹੀਨੇ ਅੱਠ ਮਹੀਨੇ ਬਾਅਦ ਫਿਰ ਇਹਨਾਂ ਨੇ ਮੇਰੀ ਤਿੰਨ ਲਿਮਟ ਲੱਖ ਲਿਮਟ ਘਟਾ ਦਿੱਤੀ, ਤਾਂ ਕਿ ਮੇਰੇ ਵਪਾਰ 'ਤੇ ਬਹੁਤ ਫਰਕ ਪੈ ਗਿਆ ਉਹਦੇ ਨਾਲ। ਕਿਉਂਕਿ ਜਦ ਮੈਂ ਜਿਹਦੇ ਕੋਲ ਵੀਹ ਲੱਖ ਰੁਪਏ ਲੈਣਾ ਸੀ, ਉਹਨੂੰ ਮੈਂ ਪੰਜਾਹ ਹਜ਼ਾਰ ਮੌਕੇ 'ਤੇ ਨਹੀਂ ਦੇ ਸਕਿਆ, ਤਾਂ ਉਹ ਮੇਰੇ ਪੈਸੇ ਅੱਜ ਤੱਕ ਡੁੱਬੇ ਪਏ ਹਨ। ਘੱਟ ਤੋਂ ਘੱਟ ਮੇਰਾ ਡੇਢ ਕਰੋੜ ਰੁਪਇਆ ਜ਼ਿਮੀਂਦਾਰਾਂ ਕੋਲ ਰੁਕਿਆ ਪਿਆ ਹੈ ਅਤੇ ਮੇਰਾ ਇਨ ਕੰਮ ਠੱਪ ਹੋ ਚੁੱਕਾ ਮੇਰਾ, ਜਿਹਦੇ ਵਿੱਚ ਲੋਕਡਾਊਨ ਵੀ ਆ ਗਿਆ। ਲੋਕਡਾਊਨ ਕਰਕੇ ਮੇਰਾ ਕਾਰੋਬਾਰ ਖਤ- ਖਤਮ ਹੋ ਗਿਆ। ਫਿਰ ਵੀ ਮੈਂ ਇਹਨਾਂ ਨੂੰ ਕਿਹਾ ਵੀ ਮੇਰੇ ਕੋਲ ਜਿਹੜੇ ਪੈਸੇ ਨੇ ਲੈ ਲਓ ਆਪਣੇ ਜਿਹੜੇ ਪੈਸੇ। ਇੱਕ ਮੈਂ ਸੈਟਲਮੈਂਟ ਕਰੀ ਸੀ, ਇਹਨਾਂ ਨੇ ਤਰਤਾਲੀ ਲੱਖ ਮੰਗਿਆ ਮੇਰੇ ਕੋਲ, ਤਾਂ ਉਹਦੇ ਸਾਲ ਮੈਂ ਸਾਢੇ ਚਾਰ ਲੱਖ ਜਮ੍ਹਾਂ ਕਰਾਇਆ ਇਹਨਾਂ ਨੂੰ ਮੈਂ। ਉਸ ਤੋਂ ਬਾਅਦ ਫਿਰ ਥੋੜ੍ਹਾ ਟਾਈਮ ਮੰਗਿਆ, ਇਹਨਾਂ ਨੇ ਮੈਨੂੰ ਟਾਈਮ ਨਹੀਂ ਦਿੱਤਾ। ਇਹਨਾਂ ਨੇ ਇਨ ਵਿੱਚ ਇਹਦੇ ਵਿੱਚ ਮੇ ਇਹਨਾਂ ਨੇ ਮੇਰੀ ਵਾਈਫ ਦੇ ਵੀ ਦੋ ਹਜ਼ਾਰ ਉੱਨੀ ਤੋਂ ਕੇਸ ਕਰ ਰੱਖਿਆ ਸੀ ਵੀ ਇਹ ਪੈਸੇ ਨਹੀਂ ਜਮ੍ਹਾਂ ਕਰਾਉਂਦੇ। ਹਾਲਾਂਕਿ ਮੇਰਾ ਰਿਕਾਰਡ ਹੈ, ਸਟੇਟਮੈਂਟਾਂ ਮੇਰੀਆਂ ਪਈਆਂ ਸਾਰੀਆਂ, ਮੈਂ ਪੈਸੇ ਜਮ੍ਹਾਂ ਕਰਾ ਰਿਹਾ ਸੀ। ਲੋਕਡਾਊਨ ਦੇ ਵਿੱਚ ਵੀ ਇਹਨਾਂ ਨੇ ਮੈਨੂੰ ਕੋਈ ਫੈਸਿਲਿਟੀ ਨਹੀਂ ਦਿੱਤੀ, ਜਦ ਜਦ ਕਿ ਮੋਦੀ ਸਰਕਾਰ ਨੇ ਕਿਹਾ ਸੀ ਕਿ ਵੀਹ ਪਰਸੈਂਟ ਲਿਮਟ ਵਧਾਈ ਜਾਵੇ ਇਹਨਾਂ ਦੀ ਕੰਮ ਕਰਨ ਵਾਸਤੇ, ਪਰ ਇਹਨਾਂ ਨੇ ਮੈਨੂੰ ਨਹੀਂ ਵਧਾਈ। ਮੈਂ ਲੋਕਡਾਊਨ ਦੇ ਵਿੱਚ ਵੀ ਇਹਨਾਂ ਨੂੰ ਵਿਆਜ ਵੀ ਭਰਦਾ ਰਿਹਾ ਅਤੇ ਲਿਮਟ ਵੀ ਨਵੀਂ ਪੁਰਾਣੀ ਕਰਦਾ ਰਿਹਾ ਮੈਂ, ਪਰ ਮੇਰਾ ਵਿੱਚ ਪੈਸੇ ਫਸ ਗਏ ਅਤੇ ਮੈਂ ਇਸ ਟਾਈਮ ਪਰੇਸ਼ਾਨ ਹੋ ਗਿਆ ਮੈਂ, ਇਸ ਕਰਕੇ ਮੇਰੇ ਪੈਸੇ ਨਹੀਂ ਦੇ ਸਕਿਆ ਉਹਨਾਂ ਦੇ। ਹੁਣ ਜਿਵੇਂ ਕਿ ਹੁਣ ਸਿਸਟਮ ਠੀਕ ਹੋ ਰਿਹਾ ਹੌਲੀ ਹੌਲੀ, ਤਾਂ ਮੈਂ ਕੋਲ ਮੇਰੇ ਕੋਲ ਪੈਸੇ ਵੀ ਆ ਰਹੇ। ਮੈਂ ਹੁਣ ਕਹਿ ਰਿਹਾ ਮੇਰੇ ਕੋਲ ਪੈਸੇ ਲੈ ਲਓ, ਇਹ ਮੇਰੇ ਕੋਲ ਪੈਸੇ ਨਹੀਂ ਲੈ ਰਹੇ।
ਜਿਸ ਬੈਂਕ ਤੋਂ ਤੁਸੀਂ ਕਰਜ਼ਾ ਲਿਆ, ਤਾਲਾ ਤੋੜਤਾ, ਤੁਸੀਂ ਬੈਂਕ ਨੂੰ ਇੰਟੀਮੇਸ਼ਨ ਕੀਤਾ ਹੈ ਕਿ ਹੋਰ ਵੀ ਅਧਿਕਾਰੀਆਂ ਨੂੰ, ਆਫੀਸ਼ੀਅਲ ਅਧਿਕਾਰੀਆਂ ਨੂੰ ਇੰਟੀਮੇਸ਼ਨ ਦਿੱਤੀ ਹੈ ਵੀ ਮੈਂ ਤਾਲਾ ਤੋੜਨ ਲੱਗਿਆ?
ਮੈਂ ਪਹਿਲਾਂ ਬੈਂਕ ਨੂੰ ਰਾਜਪੁਰਾ ਬ੍ਰਾਂਚ ਵਿੱਚ ਵੀ ਇੰਟੀਮੇਸ਼ਨ ਦਿੱਤੀ ਹੈ ਅਤੇ ਫਿਰ ਮੈਂ ਆਪਣਾ ਮੇਨ ਹੈੱਡ ਆਫਿਸ ਵੀ ਇੰਟੀਮੇਸ਼ਨ ਦਿੱਤੀ ਹੈ। ਉਸ ਤੋਂ ਇਲਾਵਾ ਵੀ ਮੈਂ ਪੰਜ ਅਫਸਰਾਂ ਨੂੰ ਇਹਦੀ ਇੰਟੀਮੇਸ਼ਨ ਦਿੱਤੀ ਹੈ, D G P of Punjab, S S P of Patiala, D C of Patiala, tehsildar Rajpura ਅਤੇ ਐਸ ਐਚ ਓ ਰਾਜਪੁਰਾ। ਇਸ ਤੋਂ ਪਹਿਲਾਂ ਵੀ ਮੈਂ ਪੰਜ ਪੰਜ ਚਾਰ ਚਾਰ ਚਿੱਠੀਆਂ ਦੇ ਚੁੱਕਾ, ਪ੍ਰਧਾਨ ਮੰਤਰੀ ਨੂੰ ਵੀ ਕਹਿ ਚੁੱਕਾ, ਸੀ ਐਮ ਨੂੰ ਵੀ ਕਹਿ ਚੁੱਕਾ ਮੈਂ। ਐਸ ਐਸ ਪੀ ਨੇ ਮੈਨੂੰ ਇਹ ਵੀ ਰਿਟਨ ਦਿੱਤਾ ਹੋਇਆ ਕਿ ਇਹ ਕੋਰਟ ਦਾ ਫੈਸਲਾ ਹੈ, ਇਹਦੇ 'ਚ ਪੁਲਿਸ ਕੁਛ ਨਹੀਂ ਕਰ ਸਕਦੀ। ਉਸ ਤੋਂ ਇਲਾਵਾ ਵੀ ਫਿਰ ਵੀ ਪੁਲਿਸ ਨੇ ਆ ਕੇ ਧੱਕਾ ਕਰਕੇ ਮੇਰਾ ਕਬਜ਼ਾ ਕਰਵਾਇਆ ਗਿਆ ਸੀ।
ਨਹੀਂ, ਹੁਣ ਜਿਹੜਾ ਤੁਸੀਂ ਇਹ ਤਾਲਾ ਤੋੜਿਆ ਤੇ ਇਹਦੇ ਨਾਲ ਬੈਂਕ ਵਾਲਿਆਂ ਨਾਲ ਕੋਈ ਤੁਹਾਡੇ ਕੋਈ ਫੋਨ ਤੇ ਗੱਲ ਹੋਈ ਹੋਵੇ ਕਿ ਬੈਂਕ ਵਾਲਿਆਂ ਨੇ ਪੁੱਛਿਆ ਹੋਵੇ ਵੀ ਇਹ ਤਾਲਾ ਕਿਉਂ ਤੋੜਿਆ?
ਹਾਂਜੀ। ਨਹੀਂ ਜੀ, ਮੈਨੂੰ ਕੋਈ ਬੈਂਕ ਦਾ ਫੋਨ ਨਹੀਂ ਆਇਆ। ਮੇਰੇ ਕੋਲ ਪੁਲਿਸ ਵਾਲੇ ਆਏ ਸੀ ਕਿ ਕਿ ਸਾਨੂੰ ਬੈਂਕ ਤੋਂ ਔਡਰ ਆਇਆ, ਹੁਕਮ, ਬੈਂਕ ਵਾਲਿਆਂ ਨੇ ਫੋਨ ਕੀਤਾ ਵੀ ਤਾਲਾ ਤੋੜ ਦਿੱਤਾ ਗਿਆ, ਤੇ ਮੈਂ ਤਾਂ ਖੁਦ ਵੀਡੀਓ ਬਣਾਈ ਆਪਣੀ ਤਾਲਾ ਤੋੜਦਾ ਵੀ ਮੈਂ ਆਪਣੇ ਘਰ ਦਾ ਤਾਲਾ ਤੋੜ ਰਿਹਾ। ਮੈਂ ਪੈਸੇ ਦੇਣ ਨੂੰ ਅੱਜ ਵੀ ਤਿਆਰ ਹਾਂ, ਕੱਲ੍ਹ ਵੀ ਤਿਆਰ ਹਾਂ, ਪਰਸੋਂ ਵੀ ਤਿਆਰ ਰਵਾਂਗਾ। ਜਦੋਂ ਜੱਜ ਸਾਹਿਬ ਫੈਸਲਾ ਕਰਨਗੇ, ਮੈਂ ਉਸੇ ਟਾਈਮ ਪੈਸੇ ਇਹਨਾਂ ਦੇ ਦੇ ਦਿਆਂਗਾ।
ਤੁਹਾਡੇ ਕਹਿਣ ਦਾ ਭਾਵ ਹੈ ਕਿ ਜਿਹੜਾ ਤੁਹਾਡੇ ਘਰ ਤੇ ਤਾਲਾ ਲੱਗਿਆ ਹੋਇਆ ਸੀਗਾ, ਉਹ ਬੈਂਕ ਨੇ ਗੈਰ ਕਾਨੂੰਨੀ ਤੌਰ ਤੇ ਤਾਲਾ ਲਵਾਇਆ ਸੀ, ਤੁਹਾਡੇ ਕਹਿਣ ਦਾ ਮਤਲਬ ਇਹ ਹੋ ਗਿਆ?
ਹਾਂਜੀ ਹਾਂਜੀ, ਮੇਰੇ ਕਹਿਣ ਦਾ ਮਤਲਬ ਇਹੀ ਹੈ ਕਿ ਉਹਨੂੰ ਗੈਰ ਕਾਨੂੰਨੀ ਲਾਇਆ, ਮੈਨੂੰ ਭੁਲੇਖੇ ਰੱਖਿਆ ਗਿਆ ਵੀ ਹਾਈ ਕੋਰਟ ਦਾ ਆਰਡਰ ਹੈ, ਜਦ ਕਿ ਹਾਈ ਕੋਰਟ ਦਾ ਕੋਈ ਆਰਡਰ ਨਹੀਂ ਸੀ। ਹਾਈ ਕੋਰਟ ਨੇ ਸਾਨੂੰ ਬੁਲਾਇਆ ਸੀ ਵੀ ਇਹ ਕਬਜ਼ਾ ਕਿਉਂ ਨਹੀਂ ਕਰਵਾਏ, ਕਿਉਂਕਿ ਜਦੋਂ ਤੱਕ ਇਹ ਹਾਈ ਕੋਰਟ ਦਾ ਆਰਡਰ ਹੀ ਹੈ ਵੀ ਡੀ ਆਰ ਟੀ ਜਾਂਦੇ ਆ ਸਾਡੇ ਕੇਸ ਜਿੰਨੇ ਵੀ ਹੁੰਦੇ ਆ ਰਿਕਵਰੀ ਦੇ ਬੈਂਕਾਂ ਦੇ, ਬੈਂਕਾਂ ਨੂੰ ਵੀ ਪਤਾ ਹੈ, ਬੈਂਕਾਂ ਨੇ ਜਾਣ ਬੁੱਝ ਕੇ ਹਾਈ ਕੋਰਟ ਨਾਲ ਵੀ ਸ਼ਰਾਰਤ ਕੀਤੀ ਹੈ। ਤੇ ਹਾਈ ਕੋਰਟ ਨੇ ਉੱਥੇ ਬਾਅਦ ਵਿੱਚ ਇਹ ਜਾ ਕੇ ਉੱਥੇ ਹਾਈ ਕੋਰਟ ਤੋਂ ਆਪਣੇ ਆਪ ਹੀ ਰਿਟ ਵਾਪਸ ਕਰਕੇ ਆਏ। ਜਦੋਂ ਮੈਂ ਉੱਥੇ ਪੇਸ਼ ਹੋਇਆ ਹਾਈ ਕੋਰਟ ਦੇ ਵਿੱਚ, ਤਾਂ ਇਹਨਾਂ ਨੇ ਆਪਣੀ ਰਿਟ ਵਾਪਸ ਲੈ ਲਈ ਤਾਂ ਉੱਥੇ ਕੇਸ ਡਿਸਮਿਸ ਹੋ ਗਿਆ।
ਸਤੀਸ਼ ਕੁਮਾਰ ਦੇ ਮਾਮਲੇ ਨੂੰ ਲੈ ਕੇ ਜਦੋਂ ਇਸ ਸੰਬੰਧੀ ਕੋਟਕ ਮਹਿੰਦਰਾ ਦੇ ਰਿਕਵਰੀ ਏਜੰਟ ਰਾਜੀਵ ਗੁਪਤਾ ਨਾਲ ਫੋਨ ਤੇ ਸੰਪਰਕ ਕੀਤਾ ਗਿਆ ਉਹਨਾਂ ਦਾ ਪੱਖ ਲੈਣ ਲਈ, ਤਾਂ ਉਹਨਾਂ ਨੇ ਕਹਿ ਦਿੱਤਾ ਕਿ ਉਹ ਕਿਸੇ ਵੀ ਤਰ੍ਹਾਂ ਦੀ ਆਫੀਸ਼ੀਅਲ ਸਟੇਟਮੈਂਟ ਦੇਣ ਦੇ ਆਥੋਰਾਈਜ਼ ਨਹੀਂ ਹਨ।